ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੀ ਕੜੀ ਦੇ ਸੰਬੰਧ 'ਚ ਅ, ਸਮੁੱਚੇ ਪੰਜਾਬ ਦੇ ਅੰਦਰ ਵੱਖ-ਵੱਖ ਥਾਵਾਂ ਤੇ ਅ, ਕੈਂਪ ਲਾਏ ਜਾ ਰਹੇ ਆ। ਦੇ ਅੰਦਰ ਜਿਹੜੇ ਲੋਕਾਂ ਦੇ ਛੋਟੇ ਛੋਟੇ ਮਸਲੇ ਆ, ਕੋਈ ਜਾਤੀ ਸਰਟੀਫਿਕੇਟ ਆ, ਕੋਈ ਆਮਦਨ ਦਾ ਸਰਟੀਫਿਕੇਟ ਆ, ਕੋਈ ਰੈਜ਼ੀਡੈਂਸ ਦਾ ਸਰਟੀਫਿਕੇਟ ਆ, ਕੋਈ ਬਿਜਲੀ ਦਾ ਸਵਾਲ ਆ, ਕੋਈ ਪਾਣੀ ਦਾ ਸਵਾਲ ਆ, ਕੋਈ ਫਰਦ ਕਢਾਣੀ ਆ, ਕੋਈ ਇੰਤਕਾਲ ਦਾ ਸਵਾਲ ਆ, ਪੈਨਸ਼ਨ ਦਾ ਸਵਾਲ ਆ। ਸੋ ਇਹਨਾਂ ਸਵਾਲਾਂ ਨੂੰ ਲੈ ਕੇ ਲੋਕਾਂ ਦੀ ਬੜੀ ਖੱਜਲ ਖੁਆਰੀ ਹੁੰਦੀ ਆ ਦਫ਼ਤਰਾਂ ਦੇ ਅੰਦਰ। ਸੋ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਇੱਕ ਨਾਅਰਾ ਦਿੱਤਾ, ਸਰਕਾਰ ਤੁਹਾਡੇ ਦੁਆਰ, ਇਸ ਨਾਅਰੇ ਦੇ ਤਹਿਤ ਪਹਿਲੋਂ ਤਾਂ ਜਿਹੜੀਆਂ ਕੈਬਨਿਟ ਦੀਆਂ ਮੀਟਿੰਗਾਂ ਨੇ ਉਹ ਚੰਡੀਗੜ੍ਹ ਦੀ ਬਜਾਏ ਪੰਜਾਬ ਦੇ ਜ਼ਿਲ੍ਹਿਆਂ 'ਚ ਕਰਨੀਆਂ ਸ਼ੁਰੂ ਕੀਤੀਆਂ। ਹੁਣ ਇਹਨੂੰ ਹੋਰ ਅੱਗੇ ਇੱਕ ਸਟੈਪ ਵਧਦੇ ਹੋਏ ਸਰਕਾਰ ਨੇ ਨਿਰਣਾ ਕੀਤਾ ਵੀ ਸਰਕਾਰ ਤੁਹਾਡੇ ਦੁਆਰ ਜਿਹੜੀ ਯੋਜਨਾ, ਹੁਣ ਸਰਕਾਰ ਸੱਚਮੁੱਚ ਲੋਕਾਂ ਕੋਲ ਜਾਏਗੀ। ਸੋ ਕੱਲੇ ਕੱਲੇ ਪਿੰਡ ਜਾ ਕੇ ਇਹ ਕੈਂਪ ਲਾਏ ਜਾ ਰਹੇ ਆ। ਸੋ ਅਸੀਂ ਆਮ ਤੌਰ ਤੇ ਦੇਖਦੇ ਹਾਂ, ਇੱਕ ਸਰਟੀਫਿਕੇਟ ਬਣਾਉਣਾ ਹੋਵੇ ਕਿਸੇ ਜੀ ਨੇ ਤੇ ਉਹ ਸਰਟੀਫਿਕੇਟ ਬਣਾਉਣ ਲੱਗੇ ਬੰਦੇ ਦੀ ਤਸੱਲੀ ਹੋ ਜਾਂਦੀ ਆ। ਪਹਿਲੋਂ ਡਾਕੂਮੈਂਟ ਲਾਓ, ਟਾਈਪ ਕਰਾਓ, ਫਿਰ ਸਰਪੰਚ ਕੋਲ ਜਾਓ, ਫਿਰ ਪਟਵਾਰੀ ਕੋਲ ਜਾਓ, ਫਿਰ ਸੁਵਿਧਾ 'ਚ ਜਾਓ, ਫੋਟੋ ਕਰਾਓ, ਫਿਰ ਕਿਤੇ ਦਸ ਪੰਦਰਾਂ ਦਿਨ ਬਾਅਦ ਜਿਹੜਾ ਸਰਟੀਫਿਕੇਟ ਮਿਲਦਾ। ਸੋ ਪੈਸਿਆਂ ਦੀ ਖੱਜਲ ਖੁਆਰੀ ਵੀ ਬਹੁਤ ਹੁੰਦੀ ਹੈ ਤੇ ਨਾਲ ਦੀ ਨਾਲ ਜਿਹੜਾ ਦਿਹਾੜੀਆਂ ਵੀ ਲੋਕਾਂ ਦੀਆਂ ਟੁੱਟਦੀਆਂ ਨੇ, ਹਰਾਸਮੈਂਟ ਜਿਹੜੀ ਆ ਦਿਮਾਗੀ ਤੌਰ ਤੇ ਉਹ ਜ਼ਿਆਦਾ। ਸੋ ਇਸ ਕਰਕੇ ਅੱਜ ਮੇਰੇ ਹਲਕੇ ਦੇ ਚਾਰ ਪਿੰਡਾਂ ਦੇ ਵਿੱਚ ਕਟਾਰੂ ਚੱਕ, ਬੱਸੀ ਅਫਗਾਨਾ, ਨਾਲਾ ਤੇ ਖੰਨੀ ਖੂਹੀ ਦੇ ਵਿੱਚ ਜਿਹੜਾ ਇਹ ਕੈਂਪ ਲਾਏ ਗਏ ਆ। ਖੱਜਲ ਖੁਆਰੀ ਤੋਂ ਡਰਦੇ ਆ ਲੋਕਾਂ ਦੀ ਹਿੰਮਤ ਨਹੀਂ ਪੈਂਦੀ ਵੀ ਪਤਾ ਨਹੀਂ ਦਫ਼ਤਰ 'ਚ ਕਿਸੇ ਨੇ ਸੁਣਨਾ, ਮਿਲਣਾ, ਨਹੀਂ ਮਿਲਣਾ। ਸੋ ਬੜਾ ਚੰਗਾ ਲੱਗਿਆ ਵੀ ਅੱਜ ਲੋਕ ਅ, ਪਰਿਵਾਰਾਂ ਚੋਂ ਨਿਕਲ ਕੇ ਆਏ ਆ ਔਰ ਆਪਣੇ ਸਰਟੀਫਿਕੇਟ ਬਣਾ ਰਹੇ ਆ। ਜਿਸ ਵੀ ਤਰ੍ਹਾਂ ਦਾ ਕੋਈ ਲੋਕਾਂ ਦਾ ਕੰਮ ਹੋਏਗਾ, ਲਗਭਗ ਇਹ ਚੁਤਾਲੀ ਜਿਹੜੀਆਂ ਯੋਜਨਾਵਾਂ ਨੇ ਜਿਹਦਾ ਲੋਕਾਂ ਦੇ ਜੀਵਨ ਦੇ ਵਿੱਚ ਅਕਸਰ ਲੋੜਾਂ ਪੈਂਦੀਆਂ ਨੇ, ਅ, ਸੁਵਿਧਾ ਸੈਂਟਰ ਵੀ ਨਾਲ ਹੀ ਅੱਜ ਇੱਥੇ ਆਇਆ, ਭਾਵ ਅ, ਇੱਥੇ ਟੈਪ ਕਰਕੇ, ਇੱਥੇ ਆਨਲਾਈਨ ਕਰਕੇ ਤੋਂ ਬਹੁਤ ਵੱਡੀ ਜਿਹੜੀ ਹੈ ਰਾਹਤ ਅ, ਪੰਜਾਬ ਦੇ ਲੋਕਾਂ ਨੂੰ ਮਿਲੀ ਹੈ। ਸੋ।